ਉਹ ਬਲੇ ਨੇ ਪਰੇ ਪੱਟੇ ਆ।
ਇੱਥੇ
ਚੇਨਾ ਵੀ ਯਾਰ।
ਤੇ ਕੱਟੇ ਨੂੰ ਪੋਜੀਸ਼ਨ ਬਸ। ਚਲੋ ਹੋ ਸਕਦਾ ਤੁਸੀਂ ਬਹੁਤ ਸਿਆਣੇ, ਵਧੀਆ ਸਲਾਹ ਦੇ ਦਿਓ। ਜੇ ਇੱਕ ਵਾਰੀ ਨਾ ਮਿੱਟੀ ਪੈ ਜਾਵੇ ਖੁੱਲੀ, ਆਪਣੇ ਟਿੱਪਰ ਇਧਰੋਂ ਆਉਣ, ਉੱਥੇ ਪੈ ਜਾਵੇ ਨਾ ਨਾਲ ਨਾਲ, ਆਪਣਾ ਇਧਰੋਂ ਆਉਣ ਪਰੇ ਨਹੀਂ ਚੱਲ ਜਾਣਾ, ਇਧਰੋਂ ਆਉਣ ਪਰੇ ਨਹੀਂ ਚੱਲ ਜਾਣਾ।
ਉਹ ਇੱਥੇ ਥੋੜਾ ਮਿੱਟੀ ਪੈਣੀ, ਉਹਦਾ ਝੋਨੇ 'ਚ ਪੈਣੀ ਨਾਲ ਨਾਲ। ਇੱਥੇ ਪਤਾ ਟਰੱਕ ਮਿੱਟੀ ਦੇ ਪੈਣੇ।
ਵੀਰੇ, ਝੋਨੇ 'ਚ ਪੈ ਕੇ ਜਿੱਦਾਂ ਵੀ ਥੋੜੀ ਥੋੜੀ ਪੈ ਗਈ।
ਚਲੋ ਰਸਤਾ ਤਾਂ ਬਣਾਓ, ਇੰਨਾ ਦਾ ਬਣੂਗਾ।
4-4 ਫੁੱਟ ਉੱਚੀਆਂ, ਨਾਲੇ ਤਾਂ ਲੀਆਂ ਬਣ ਜਾਣਗੀਆਂ। ਇਹਨਾਂ ਨੂੰ ਉਹੀ ਕਿਹਾ ਵੀ ਬਾਕੀ ਬੰਨ ਫੇਰ ਲਾ ਲਿਓ।
ਇਸ ਵੇਲੇ ਜਿਹੜਾ ਰਸਤੇ ਵਾਲਾ ਉਹ ਆ ਗਏ ਨੇ, ਉਹ ਆ ਗਏ ਨੇ।
ਉਹ ਆ ਗਏ, ਜ਼ਮੀਨ ਵਾਲੇ ਆ ਗਏ, ਜ਼ਮੀਨ ਵਾਲੇ।
ਜਿਨ੍ਹਾਂ ਦੇ ਖੇਤ ਨੇ, ਉਹ ਆ ਗਏ ਨੇ।
ਦੇਖੋ ਜੀ, ਇੱਕ ਘਰ ਤਾਂ ਆਉਂਦਾ ਹੀ ਨਹੀਂ।
ਉੱਥੇ ਤੇ ਕਰੇਟਾ ਜਿਹੜਾ ਇੱਕ ਵੱਡੇ ਵੱਡੇ ਬਾਲ ਤਿਆਰ ਕਰਦੀ ਹੈ, ਜਿਹਦੇ ਰੇਲ ਬੰਨ ਲੱਗਣਾ ਪਿਆ ਉਹਨੂੰ ਉੱਪਰ ਉੱਥੇ ਤਿਆਰ ਕਰਕੇ ਨਾ ਫਿਰ ਉਹਦੇ ਉੱਤੇ ਪੂਰੀ ਕੰਧ ਤਿਆਰ ਕਰਾ ਦਈਏ ਪਿਛਲੇ ਪਾਸੇ।
ਫਾਈਲ ਪਤਾ ਕਿ ਬੰਦੇ ਫ੍ਰੀ ਨੇ, ਉਹ
ਚਾਹੀਦਾ ਸਰ, ਦੋਨੋਂ ਚੀਜ਼ਾਂ। ਮਿੱਟੀ ਵੀ ਚਾਹੀਦੀ ਹੈ ਕਿ ਇੱਥੇ ਹੈਗੇ ਸੀਗੇ, ਕਹਿ ਰਹੇ ਸੀਗੇ ਟਿੱਪਰ ਆਪਾਂ ਹੁਣੇ ਮੰਗਾ ਦਿੰਦੇ।
ਪਰ ਉਹ ਚਾਰ ਚਾਰ ਟਿੱਪਰ ਇੱਥੇ ਘੱਟੋ ਘੱਟ ਦੀ ਬਹੁਤ ਦਿੱਕਤ ਪੈ ਜਾਂਦੀ।
ਸ਼ੁਰੂ ਤੇ ਕਰਵਾਓ, 100 ਇਕੱਠਾ ਤੇ ਮੈਂ ਖੜਾ ਵੀ ਨਹੀਂ ਕਰਵਾ ਸਕਦਾ ਨਾ ਇੱਥੇ। ਜਿਹੜਾ ਆ ਰਿਹਾ ਉਹਨੂੰ ਉਤਰਵਾਓ ਜਿੱਥੇ ਉਤਰਵਾਉਣਾ ਹੈ, ਠੀਕ ਹੈ। ਆਪਣੇ ਅਜਮੇਰ ਜੀ ਆਏ ਨੇ?
ਆ ਰਹੇ ਸਰ।
ਕਿੱਥੋਂ ਕਿੰਨੇ ਆਪਣੇ ਇੰਟਰਨਲੀ ਮੰਗਾਉਣੇ ਹੈਗੇ ਨੇ। ਜਿਹੜੇ ਬੋਰੇ ਹੈਗੇ ਨੇ ਮਿੱਟੀ ਦੇ ਭਰ ਭਰ ਕੇ ਤੇ ਮਿੱਟੀ ਦੇ ਟਿੱਪਰ, ਉਹ ਮੈਂ ਤੁਹਾਡੇ ਮੁਹੱਈਆ ਕਰਾ ਰਿਹਾ ਹੈਗਾ। ਜਿੱਥੇ ਤੱਕ ਗੱਲ ਰਹੀ ਲੇਬਰ ਦੀ, 300 ਬੰਦਾ ਅਸੀਂ ਪੁਲਿਸ ਨੂੰ ਕਿਹਾ ਹੈਗਾ, 150-150 ਦੇ ਹਿਸਾਬ ਨਾਲ ਉਹ ਵਰਤ ਲਿਓ, ਪਰੰਤੂ ਪਰੰਤੂ ਵੀ ਕਰ ਰਿਹਾ। ਸੋ ਆਪਾਂ ਗੱਲਬਾਤ ਕਰ ਲੈਂਦੇ ਆ, ਪਰ ਜੇ ਤੁਹਾਨੂੰ ਉਸ ਤੋਂ ਕੋਈ ਬੈਟਰ ਬਿਲਕੁਲ ਠੀਕ ਸਾਹਿਬ, ਕਰਾਓ ਯਾਰ, ਪਿੰਡ ਦੇ ਲੋਕਾਂ ਨਾਲ ਲੈ ਲਓ।
ਆ ਖੜੇ ਆ ਜੀ, ਗੱਲ ਆਓ।
ਜਿਹੜਾ ਹੁਣ ਬੰਨ ਟੁੱਟਿਆ, ਇਹ ਵੀ ਨਹੀਂ ਟੁੱਟਣਾ ਹੈਗਾ ਜੇ ਸਾਨੂੰ ਸਮਾਨ ਦੇ ਦਿੰਦੇ।
ਫਗਵਾੜਾ ਜੀ ਨਾਲ
ਇਹ ਦੱਸੋ ਪਹਿਲੇ, ਥੈਲਿਆਂ ਦੇ ਲੱਗਣੇ ਆ, ਥੈਲਿਆਂ ਦੇ ਕਰੇਟ ਟਿਕਣੇ ਹੀ ਨਹੀਂ ਹੈਗੇ।
ਉਹ ਹੁਣ ਦੂਰ ਹੋ ਗਿਆ, ਸ਼ਾਇਦ ਟਿਕ ਜਾਣਾ।
ਨਹੀਂ ਟਿਕਣੇ ਹੈਗੇ।
ਗਲਾਈ।
ਪੱਥਰ ਦੀ ਮੰਗ ਕਰੋ ਸਰ ਉੱਥੇ ਜਾ ਕੇ ਇਹਨਾਂ ਕੋਲੋਂ।
ਉਹਨਾਂ ਦਾ ਨਾ ਐਸਸੀ ਤੇ ਉਹ ਸਾਰੇ ਆਏ ਹੋਏ ਅਫਸਰ ਉਹਨਾਂ ਦੇ ਇੱਥੇ, ਐਕਸੀਅਨ ਐਸਸੀ ਜਿਹੜਾ ਪੰਜਾਬ ਡਿਵੀਜ਼ਨ ਲੈਵਲ ਦੇ ਅਫਸਰ ਵੀ ਆਏ ਹੋਏ ਨੇ।
ਸਰ, ਰਾਤੀ ਅਸੀਂ ਮਿਹਨਤਾਂ ਕਰਦੀਆਂ।
ਓਏ ਆਰਜੀ ਰਸਤਾ ਬਣਾ ਕੇ ਬਾਅਦ ਵਿੱਚ ਇਹਨਾਂ ਨੂੰ ਬਾਅਦ ਵਿੱਚ ਕਿਹੋ ਵੀ ਸਿੱਧੇ ਬਣਾਓ ਜਿੱਥੇ ਟੱਕ ਪਿਆ।
ਦੇਖਿਆ ਗਿਆ
ਜਿੱਥੇ ਟੱਕ ਪਿਆ ਬਾਅਦ 'ਚ ਫਿਰ ਕਹਾਂਗੇ ਸਿੱਧੇ ਮਿੱਟੀ ਪਾਓ। ਆ ਰਿੰਗ ਰੁੰਗ ਵਾਲੀ ਛੱਡੋ ਗੱਲ।
ਰਿੰਗ ਵਾਲਾ ਤਾਂ ਫਿਰ ਕੰਮ ਖਰਾਬ ਹੋ
ਇਹ ਚੌਥੀ ਵਾਰੀ ਬੰਨ ਲੱਗਣ ਲੱਗਾ ਰਹੇਗਾ, ਚੌਥੀ ਵਾਰ।
News Reader Punjab ਦੇਖ ਰਹੇ ਤੱਕ ਇਸ ਵੇਲੇ ਦੇਖ ਰਹੇ ਅਸੀਂ ਖੜੇ ਹਾਂ ਇਸ ਟਾਈਮ ਬੁਰਜ ਟਹਿਲ ਦਾਸ ਦੇ ਬੰਨ ਤੇ, ਜਿੱਥੇ ਕਿ ਰਾਤ ਦੇਰ ਬੰਨ ਤੇ ਬਹੁਤ ਵੱਡਾ ਪਾੜ ਪੈ ਗਿਆ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜੋ ਪਾਣੀ ਆ ਇਸ ਵੇਲੇ ਖੇਤਾਂ ਦੇ ਵੱਲ ਵੱਧ ਰਿਹਾ ਹੈ।
ਔਰ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਵਹਾਅ ਹੋ ਰਿਹਾ। ਇਸ ਟਾਈਮ ਤੁਸੀਂ ਦੇਖਦੇ ਹੋ ਜੋ ਮਿਲਟਰੀ ਵੀ ਮੌਕੇ ਤੇ ਪਹੁੰਚੀ ਹੋਈ ਹੈ, ਉਹਨਾਂ ਵੱਲੋਂ ਇਹ ਬੰਨ੍ਹ ਨੂੰ ਪੂਰਤੀ ਲਈ ਜੋ ਤਿਆਰੀ ਕੀਤੀ ਜਾ ਰਹੀ ਹੈ। ਇਲਾਕੇ ਦੇ ਸੇਵਾਦਾਰਾਂ ਵੱਲੋਂ ਕਾਫੀ
ਇੱਥੇ ਤਾਂ ਅਸੀਂ ਚੈੱਕ ਕੀਤਾ 3 ਫੁੱਟ
ਦਿਨਾਂ ਤੋਂ ਮਿਹਨਤ ਕੀਤੀ ਜਾ ਰਹੀ ਸੀ ਇਸ ਬੰਨ੍ਹ ਨੂੰ ਬਚਾਉਣ ਲਈ।
ਰੱਖ ਕੇ ਪਾਣੀ ਦੀ ਰੋਕ ਹੋ ਜਵੇ।
ਆ ਤੁਸੀਂ ਦੇਖ ਰਹੇ ਹੋ ਵੀ ਦੋ ਜਗ੍ਹਾ ਦੇ ਵਿੱਚੋਂ ਪਾੜ ਪਿਆ ਹੈ। ਉਹ ਪਰਲੇ ਪਾਸੇ ਵੀ ਜੋ ਲੋਕ ਖੜੇ ਆ, ਇਹ ਵਿੱਚ ਥੋੜੀ ਇੱਕ ਬੰਨ੍ਹ ਤੋਂ ਦਾ ਕੋਈ ਹਿੱਸਾ ਕੁਝ ਬਚਿਆ ਹੋਇਆ ਥੋੜਾ ਜਿਹਾ। ਤੁਸੀਂ ਦੇਖ ਰਹੇ ਹੋ ਵੀ ਨੌਜਵਾਨ ਦੇ ਨਾਲ ਨਾਲ ਬਜ਼ੁਰਗ ਵੀ ਇੱਥੇ ਪੂਰੇ ਤਨਦੇਹੀ ਨਾਲ ਲੱਗੇ ਹੋਏ ਹਨ ਤਾਂ ਕਿ ਉਹ ਜੇ ਪਾੜ ਨੂੰ ਕਿਸੇ ਵੀ ਤਰੀਕੇ ਨਾਲ ਪੂਰਿਆ ਜਾਵੇ। ਜੇਕਰ ਇਹ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਕਾਫੀ ਪਿੰਡਾਂ ਨੂੰ ਨੁਕਸਾਨ ਦੀ ਆਸ਼ੰਕਾ ਜਤਾਈ ਜਾ ਰਹੀ ਹੈ ਆਸ਼ੰਕਾ। ਇੱਥੇ ਤੁਸੀਂ ਦੇਖ ਸਕਦੇ ਹੋ ਜੋ ਪਾਣੀ ਦੀ ਮਾਰ ਆ, ਇਹ ਖੇਤਾਂ ਵੱਲੋਂ ਜਾ ਰਹੀ ਆ। ਕਿਸ ਤਰ੍ਹਾਂ ਕ੍ਰੇਟ ਤਿਆਰ ਕਰਕੇ ਇਹ ਪਾੜ ਪਏ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜੋ ਪਾੜ ਹੈ ਤਕਰੀਬਨ ਦੋ ਜਗ੍ਹਾ ਤੇ ਪਿਆ ਹੋਇਆ, ਜਿਹੜਾ ਇਹ ਦੇਖਣ ਨੂੰ ਲੱਗ ਰਿਹਾ ਜਿਵੇਂ ਕਿ ਤਕਰੀਬਨ 50 ਕੁ ਫੁੱਟ ਦਾ ਪਾੜ ਹੋਵੇ। ਇੱਥੇ ਤੁਸੀਂ ਦੇਖ ਰਹੇ ਹੋ ਜੋ ਇਲਾਕੇ ਦੇ ਲੋਕ ਆ, ਸੇਵਾਦਾਰ ਆ, ਇਸ ਵੇਲੇ ਮੌਕੇ ਤੇ ਪਹੁੰਚੇ ਹੋਏ ਆ। ਜੋ ਪਾਣੀ ਦਾ ਵਹਾਅ ਆ ਉਹ ਬਹੁਤ ਤੇਜ਼ ਦਿਖਾਈ ਦੇ ਰਿਹਾ ਹੈ। ਜੋ ਪਾਣੀ ਦੀ ਘੁੰਮਣ ਘੇਰੀ ਹੈ ਜਿਹਨੇ ਇਸ ਬੰਨ੍ਹ ਨੂੰ ਸੰਨ੍ਹ ਲਾਈ ਹੈ। ਇਸ ਵੇਲੇ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਜੋ ਇਲਾਕੇ ਦੇ ਸੇਵਾਦਾਰ ਆ, ਹੋਰ ਵੀ ਜੋ ਬੰਨ੍ਹ ਨੂੰ ਬੰਨ੍ਹਣ ਆਏ ਆ, ਇਲਾਕੇ ਤੋਂ ਲੋਕ ਇੱਥੇ ਆਏ ਆ ਜੋ ਪੂਰੀ ਤਨਦੇਹੀ ਦੇ ਨਾਲ ਸੇਵਾ ਕਰਦੇ ਹੋਏ ਤਾਂ ਕਿ ਹੋਰ ਨੁਕਸਾਨ ਨਾ ਹੋਵੇ, ਇਸ ਬੰਨ੍ਹ ਨੂੰ ਬਚਾਇਆ ਜਾ ਸਕੇ। ਵੱਲੋਂ ਮੁਲਾਜ਼ਮਾਂ ਵੱਲੋਂ ਤੇ ਇੱਥੇ ਪੋਕਲੈਨ ਵੀ ਲੱਗੀ ਹੋਈ ਹੈ ਤਾਂ ਕਿ ਜੋ ਇਹ ਬੰਨ੍ਹ ਨੂੰ ਛੇਤੀ ਤੋਂ ਛੇਤੀ ਜੋ ਪਾੜ ਪਿਆ ਉਹਨੂੰ ਪੂਰਿਆ ਜਾਵੇ ਤਾਂ ਕਿ ਕੋਈ ਅਣਹੋਣੀ ਨਾ ਵਾਪਰ ਜਾਵੇ। ਆਹ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਸੇਵਾਦਾਰ ਹੈ ਜੋ ਪੂਰੇ ਤਨਦੇਹੀ ਦੇ ਨਾਲ ਸੇਵਾ ਕਰਦੇ ਹੋਏ, ਜੋ ਮਸ਼ੀਨਰੀ ਪੋਕਲੈਨ ਹੈ ਉਹ ਟਰੈਲੀਆਂ ਵੀ ਤਕਰੀਬਨ ਭਰੀਆਂ ਹੋਈਆਂ ਨੇ ਗੱਟਿਆਂ ਦੇ ਨਾਲ।
ਇਹਦਾ ਮੁਆਵਜ਼ਾ ਜਿਹੜਾ ਚੱਕ ਕੇ ਦੁਬਾਰਾ ਨਵੇਂ ਥਾਂ ਲਾਉਣ ਦਾ, ਜਿੱਥੇ ਬੰਨ ਪਹਿਲਾਂ ਹੈਗਾ ਉੱਥੇ ਉਸ ਬੰਨ ਨੂੰ ਉੱਥੇ ਤਬਦੀਲ ਕੀਤਾ ਜਾਊ।
ਹਾਂਜੀ।
ਫਿਰ ਤਾਂ ਆਪਾਂ ਰਜਾਮੰਦ ਹੋ ਸਕਦੇ ਹਾਂ।
ਹਾਂਜੀ।
ਜੇ ਪ੍ਰਸ਼ਾਸਨ ਨਾ ਵੀ ਦੇਵੇ, ਮੰਨ ਲਓ ਇਹ ਭਾਈ ਦੂਜਾ ਪੱਖ ਵੀ ਸੋਚ ਲਈਏ ਕਿ ਜਿੰਨੀ ਸਾਡੀ ਸੰਗਤ ਨੇ ਸੇਵਾ ਕੀਤੀ ਆ ਉਹਦੇ ਤੋਂ ਵੱਧ ਤਾਂ ਨਹੀਂ ਇਹਦੀ ਕੀਮਤ ਬਣਨੀ।
ਹਾਂਜੀ।
ਇੱਥੇ ਰੋਜ਼ 2 ਤੋਂ 5 ਲੱਖ ਦਾ ਖਰਚਾ।
ਹਾਂਜੀ।
ਆਪਾਂ ਲੋਕਾਂ ਨੂੰ ਇਲਾਕੇ ਚੋਂ ਇਕੱਠੇ ਕਰਕੇ ਪੈਸੇ ਦੇ ਦਾਂਗੇ ਤੁਹਾਨੂੰ। ਹੁਣ ਤੁਸੀਂ, ਅਸੀਂ ਤੁਹਾਡੇ ਦੁੱਖ ਨੂੰ ਸਮਝਦੇ ਆ। ਅਸੀਂ ਮੈਂ ਵੀ ਹੋ ਸਕਦਾ ਮੈਂ ਵੀ ਹੋਵਾਂ ਤੁਹਾਡੀ ਜਗ੍ਹਾ, ਮੈਂ ਵੀ ਇਹੀ ਪੋਜੀਸ਼ਨ 'ਚ ਬੋਲਣਾ। ਤੁਹਾਡੇ ਦੁੱਖ ਨੂੰ ਸਮਝਦੇ ਆ, ਸਾਡੀ ਹੱਥ ਜੋੜ ਕੇ ਬੇਨਤੀ ਆ ਤੇ ਅਸੀਂ ਤੁਹਾਡੇ ਨਾਲ ਵਾਂ।
ਨਹੀਂ, ਹੱਥ ਨਹੀਂ ਤੁਸੀਂ ਜੋੜਨੇ।
ਅਸੀਂ ਪ੍ਰਸ਼ਾਸਨ ਨਾਲ ਇਹ ਬਹਿ ਕੇ ਡੀਸੀ ਸਾਹਿਬ ਨਾਲ ਡਿਸਕਸ ਕਰ ਲੈਂਦੇ ਆ, ਉਹਨਾਂ ਤੋਂ ਇਹ ਮੰਗ ਮਨਵਾ ਲਾਂਗੇ। ਇਹਦੇ ਲਈ ਆਪਾਂ ਨੂੰ ਚੰਡੀਗੜ੍ਹ ਵੀ ਜਾਣਾ ਪਿਆ ਨਾ ਸੀਐਮ ਤੱਕ, ਤਾਂ ਵੀ ਮਨਵਾ ਲਾਂਗੇ।
ਨਾਲੇ ਉਹ ਕਹਿ ਗਏ ਆ
ਲੋਕੀ ਇੱਥੇ ਲਈ ਸੇਵਾ ਕਰ ਰਹੇ ਆ, ਤੁਹਾਡਾ ਵੀ ਮਸਲਾ।
ਆਪਾਂ ਸਿਰਫ ਨਾਲ ਤੋਂ
ਭਾਈ ਜੀ ਅੱਗੇ ਉਹ ਸ਼ੁਰੂ ਕਰਨ ਲੱਗੇ ਆ ਨਾਲ ਦਾ ਜਿਹੜਾ ਟੁੱਟਿਆ ਬੰਨ, ਉਹ ਵੀ ਬਣਾਉਣਾ ਆ ਤੇ ਤੁਹਾਡਾ ਤਾਂ ਟਰੈਕਟਰ ਟਰਾਲੀਆਂ ਰਸਤਾ ਤੇ ਰੱਖਣਾ।
ਕਿਉਂਕਿ ਜਿਹੜਾ ਨਾ ਆਪਣੇ ਖੇਤ ਚ ਆਣਾ, ਜੇ ਇਹਨੂੰ ਅੱਜ ਨਾ ਬਣਾਇਆ ਗਿਆ, ਰੱਬ ਨਾ ਕਰੇ ਪਿੱਛੇ ਬਾਰਿਸ਼ ਹੋ ਕੇ ਪਾਣੀ ਵੱਧ ਜਾਂਦਾ, ਇਹ ਉਹ ਮੋਟਰ ਤੱਕ ਜਾ ਸਕਦਾ।
ਹਾਂਜੀ। ਹਾਂਜੀ।
ਫਿਰ ਵੀ ਸਾਨੂੰ ਸਬਰ ਕਰਨਾ ਪੈਣਾ।
ਕਿੰਨੇ ਪਿੰਡਾਂ ਦਾ ਨੁਕਸਾਨ ਹੋਣਾ ਉਹ ਦੇਖੋ।
ਫੇਰ ਹੋ ਸਕਦਾ ਜ਼ਿਆਦਾ ਹੋ ਜਾਵੇ, ਕਿਉਂਕਿ ਆਪਾਂ ਇਹ ਇੰਨਾ ਤਾਂ ਸਾਨੂੰ ਪਤਾ ਨਾ ਵੀ ਉਹ ਤੋਂ 5-7 ਕਿੱਲਿਆਂ ਤੋਂ ਇੱਥੇ ਆ ਗਿਆ, ਇਹ ਗਾਹਾਂ ਉਹ ਪਿੰਡਾਂ ਤੱਕ ਜਾ ਸਕਦਾ ਜੀ।
ਪ੍ਰਧਾਨ ਜੀ, ਮੈਂ ਪਹਿਲੇ
ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਸਾਰੇ ਜ਼ਿਮੀਂਦਾਰ ਭਰਾਵਾਂ ਵੱਲੋਂ, ਇਲਾਕਾ ਵੱਲੋਂ।
ਇਹਨੇ ਵੀ ਕਰਤੀ ਬੇਨਤੀ, ਅਸੀਂ ਵੀ ਕਰਤੀ ਵੀ ਜੇ ਅਗਲਾ ਤਹਿਸੀਲਦਾਰ ਸਾਹਿਬ ਇੱਥੇ ਸੀਗੇ ਮੌਕੇ ਤੇ, ਉਹਨੇ ਵੀ ਜ਼ਿੰਮੇਵਾਰੀ ਲੈ ਲਈ ਵੀ ਤੇਰਾ ਕਨਾਲ ਦਾ ਖਰਾਬ ਹੁੰਦਾ, 4 ਕਨਾਲ ਦਾ ਠੀਕ ਹੈ ਮੁਆਵਜ਼ਾ ਦੇਵਾਂਗੇ। ਅਗਰ ਤੇਰੇ ਪੈਸੇ ਪ੍ਰਸ਼ਾਸਨ ਵਾਲਾ ਨਹੀਂ, ਇੱਕ ਮਿੰਟ, ਜੇ ਫਸਲ ਦੇ ਵੀ ਨਹੀਂ ਮਿਲਦੇ ਅਸੀਂ ਇਕੱਠੇ ਕਰਕੇ ਦੇਵਾਂਗੇ, ਮੁਆਵਜ਼ਾ ਵੀ ਇਹਨੂੰ ਮਿਲੂਗਾ।
ਇੱਕ ਮਿੰਟ ਲਈ ਮੈਂ ਇੱਕ ਜ਼ਿੰਮੇਵਾਰ ਬੰਦਾ ਹੋਣ ਦੇ ਨਾਤੇ ਜਿਹੜਾ ਤੁਹਾਡੀ ਫਸਲ ਦਾ ਕਿੱਲਾ ਆ ਜਾਵੇ, 4 ਕਨਾਲ ਆ ਜਾਵੇ, ਤੁਹਾਡੇ ਅੱਜੇ ਪੈਸੇ ਸ਼ਾਮ ਨੂੰ ਜਮ੍ਹਾਂ ਕਰਾ ਦਿੰਦੇ। ਫਸਲ ਦੇ ਪੈਸੇ ਅਸੀਂ ਜਥੇਬੰਦੀ ਵੱਲੋਂ ਪੂਰੇ ਦੇ ਦੇਵਾਂਗੇ ਤੁਹਾਨੂੰ।
ਠੀਕ ਹੈ, ਜਿਹੜਾ ਮੁਆਵਜ਼ਾ ਮਿਲੂਗਾ ਤੁਹਾਨੂੰ ਵੱਖਰਾ, ਉਹ ਵੀ ਤੁਹਾਡੇ ਕੋਲ ਰਹੂਗਾ।
ਜਿਹੜਾ ਝੋਨਾ ਨਾ ਤੁਹਾਡਾ 2 ਕਨਾਲਾਂ ਦਾ, 4 ਕਨਾਲਾਂ ਦਾ, ਕਿੱਲਾਂ ਦਾ, ਸਾਨੂੰ ਚਾਹੇ ਰੁਪਈਆ ਰੁਪਈਆ ਇਕੱਠਾ ਕਰਨਾ ਪਵੇ, ਅਸੀਂ ਤੁਹਾਨੂੰ ਉਹ ਫਸਲ ਦੇ ਪੈਸੇ ਅੱਜੇ ਸ਼ਾਮ ਨੂੰ ਤੁਹਾਨੂੰ ਦੇ ਦਿੰਦੇ। ਤੁਸੀਂ ਰਜਾਮੰਦ ਹੋ।
ਅਸੀਂ ਨਹੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਇੱਧਰ ਕਰ ਲਓ, ਉੱਧਰ ਕਰ ਲਓ, ਜੋ ਤੁਹਾਨੂੰ ਚੰਗਾ ਲੱਗਦਾ ਆ ਉਹ ਕਰ ਲਓ।
ਧੰਨਵਾਦ ਜੀ।
ਬੋਲੇ।
ਹੋਰ ਵੀ ਨਾਲ ਉਹਦੀ ਵੀ ਦੂਏ ਦੀ ਵੀ ਉਹ ਵੀ ਆਉਂਦਾ।
ਉਹਨੂੰ ਵੀ ਸੱਦ ਲਓ।
ਇਹਨਾਂ ਬੇਨਤੀ ਕੀਤੀ ਆ ਪ੍ਰਸ਼ਾਸਨ ਵੱਲੋਂ ਵੀ ਤੇ ਇਲਾਕਾ ਵਾਸੀਆਂ ਪਿੰਡਾਂ ਵੱਲੋਂ, ਕਿਉਂਕਿ ਸਾਡਾ ਹੀ ਇਹ ਸਾਰਿਆਂ ਦਾ ਸਾਂਝਾ ਹੀ ਸਿਸਟਮ ਆ।
ਬਿਲਕੁਲ ਠੀਕ ਹੈ।
ਵੀ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਤੁਹਾਨੂੰ ਆਰਜੀ ਤੌਰ ਤੇ ਤੁਸੀਂ ਬੰਨ ਲਾਣ ਦਿਓ ਪ੍ਰਸ਼ਾਸਨ ਨੂੰ, ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰ ਲੈਂਦੇ ਆ ਵੀ ਜਿਹੜਾ ਆਰਜੀ ਤੌਰ ਤੇ ਬੰਨ ਲੱਗਣਾ, 20 ਫੁੱਟ ਲੱਗੇ, 25 ਉਹ ਟਰਾਲੀਆਂ ਰੈਗੂਲਰ ਚੱਲ ਪਾਉਣੀਆਂ।
20 ਫੁੱਟ ਚੌੜਾ, ਤਾਂ ਹੀ ਟਰਾਲੀਆਂ ਲੱਗਣੀਆਂ, 20 ਫੁੱਟ ਤੇ।
ਆਪਾਂ ਕੁਝ ਵਿੱਚ ਨੂੰ ਵੀ ਪੂਰਾ ਕਰ ਲੈਣਾ ਉਹਦਾ।
ਬਿਲਕੁਲ।
ਉਹਦੇ ਲਈ ਸੰਗਤ ਵੀ ਕਾਫੀ ਤਿਆਰ ਖੜੀ ਹੈ।
ਬਿਲਕੁਲ ਠੀਕ ਹੈ ਜੀ।
ਤੇ ਇਹਨਾਂ ਦੀ ਮੇਨ ਮੰਗ ਹੈਗੀ ਆ ਵੀ ਇਹ ਜਿਹੜਾ ਆਰਜੀ ਬੰਨ ਲੱਗਣਾ, ਇਹਨੂੰ ਸੁੱਕੇ ਤੇ ਵੀ ਇਹਨੂੰ ਉਸੇ ਜਗ੍ਹਾ ਤੇ ਤਬਦੀਲ ਕੀਤਾ ਜਾਵੇ ਜਿੱਥੇ ਪਹਿਲਾਂ
ਹੈਗਾ।
ਹਾਂ, ਉੱਥੋਂ ਮਤਲਬ ਇੱਕ ਵਾਰੀ ਜਦੋਂ ਟਲ ਜੂਗਾ, ਉਸ ਤੋਂ ਬਾਅਦ ਉਹਨੂੰ ਸ਼ਿਫਟ ਕਰ ਦੇਣਾ ਅੱਗੇ, ਉਹਨੂੰ ਉੱਥੋਂ ਡਿਸਮੈਂਟਲ ਕਰ ਦੇਣਾ।
ਹਾਂਜੀ,
ਜਿੱਥੋਂ ਟੁੱਟਾ।
ਪਹਿਲਾਂ ਵਾਲੀ ਜਗ੍ਹਾ ਤੇ।
ਇੱਕ ਇਹ ਮੰਗ ਵਾ ਜੀ, ਇੱਕ ਜਿਹੜੀ ਇਹਨਾਂ ਦੀ ਮੰਗ ਹੈਗੀ ਆ ਫਸਲ ਦੀ, ਜਿਹੜੀ ਫਸਲ ਖਰਾਬ ਹੋਣੀ ਆ।
ਕਹਿਣ ਦੀ ਲੋੜ ਹੀ ਨਹੀਂ।
ਉਹਦੇ ਲਈ ਜੇ ਤਾਂ ਪ੍ਰਸ਼ਾਸਨ ਹੈਲਪ ਕਰ ਸਕਦਾ ਤਾਂ ਠੀਕ ਆ, ਨਹੀਂ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ, ਕਿਸਾਨਾਂ ਵੱਲੋਂ ਇਹਨਾਂ ਨੂੰ ਕਹਿ ਦਿੱਤਾ ਆਪਣੇ ਤੌਰ ਤੇ ਵੀ ਅਸੀਂ ਤੁਹਾਡੀ ਉਹ ਫਸਲ ਦੀ ਕੀਮਤ ਅਸੀਂ ਦੇ ਦਾਂਗੇ।
ਨਹੀਂ, ਬਿਲਕੁਲ ਅਸੀਂ ਹੀ ਕਰਾਂਗੇ। ਪ੍ਰਸ਼ਾਸਨ ਦਊਗਾ। ਠੀਕ ਹੈ।
ਤਾਂ ਠੀਕ ਹੈ, ਬਹੁਤ
ਗੱਲ ਕੀ ਹੈ?
ਮੈਂ ਕਹਿ ਰਿਹਾ
ਬਾਕੀ ਸਰ ਤੁਹਾਡੀ ਕੋਈ
ਤੁਸੀਂ ਗੱਲ ਭਾਈ ਜੀ ਕਰਨੀ ਹੈ, ਗੱਲ ਕਰ ਲਓ।
ਬਾਕੀ ਲਿਖਤੀ ਰੂਪ ਹੋਣਾ ਚਾਹੀਦਾ ਆ, ਹੈ ਕਿ ਨਹੀਂ? ਜੇ ਕੱਲ ਨੂੰ ਜਿੱਦਾਂ ਇੱਥੇ ਕਹਿੰਦੇ ਆ ਜੀ 80 ਮੀਟਰ ਤੇ
ਕੋਈ ਇਸ਼ੂ ਨਹੀਂ ਹੈ।
ਇੱਕ ਲਿਖਤੀ ਰੂਪ ਦੇ ਦਿਓ ਪੰਚਾਇਤ ਨੂੰ ਮਾੜਾ ਜਿਹਾ।
ਲਿਖਤ ਤੇ ਬਿਨਾਂ ਤਾਂ ਫੇਰ ਬਹੁਤ ਮਾੜੀ ਗੱਲ।
ਬੰਨ ਦਾ ਬੰਨ ਤੇ ਇੱਕ ਫਸਲ ਦੀ।
ਪ੍ਰਸ਼ਾਸਨ ਵੱਲੋਂ ਇਸ ਬੰਦੇ ਨੂੰ ਸਿੱਧਾ ਲਿਖ ਦੇ।
ਇਹਨੂੰ ਇਹਦੇ ਨਾਂ ਦਾ ਹੀ ਲਿਖ ਦਿਓ, ਲਿਖ ਦਿਓ।
ਮਨਿੰਦਰ ਕੋਈ ਗੱਲ ਨਹੀਂ, ਮੈਂ ਕਰਾ ਦਿੰਦਾ।
ਇੰਨੀ ਬੇਨਤੀ ਕਰ ਦਿਓ।
ਦੋਵੇਂ ਚੀਜ਼ਾਂ।
ਬਾਕੀ ਆ ਤੁਸੀਂ ਆਪਣੇ ਵੱਲੋਂ ਹਦਾਇਤ ਦਿਓ ਆਪਣੇ ਪ੍ਰਸ਼ਾਸਨ ਨੂੰ, ਟੀਮਾਂ ਨੂੰ, ਉਹਨੂੰ ਸ਼ੁਰੂ ਕਰਨ।
ਸਰ ਸ਼ੱਕ ਇਹਨਾਂ ਨੂੰ
ਬਿਲਕੁਲ।
ਜਿਹੜਾ ਸਿੱਧਾ ਸ਼ੁਰੂ
ਉਹ ਇਸ ਵੇਲੇ ਉਹ ਕਰ ਰਹੇ ਹੈਗੇ ਨੇ, ਸਿੱਧੇ ਵਾਲਾ ਵੀ ਕੰਮ ਉਹਨਾਂ ਨੂੰ ਦੇਖ ਲੈਣ ਦਿਓ ਤੇ ਆਪਾਂ ਨਾਲ ਇਹ ਵਾਲਾ
ਉਹ ਤਾਂ ਬਹੁਤ ਡੂੰਘਾ ਹੈ ਜੀ, ਉੱਥੇ ਤਾਂ ਬਹੁਤ ਕੰਮ ਲੰਮਾ।
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਇਹ ਵੀ ਕਹਿ ਦਿੰਦਾ ਕਿ ਬੰਦੇ ਰਾਜੀ ਹੋ ਗਏ
ਬਾਕੀ ਇਹਦੇ ਲਈ ਟਰੈਕਟਰਾਂ ਦੀ ਲੋੜ ਪੈਂਦੀ ਆ, ਹੋਰ ਮਿੱਟੀ ਦੀ ਲੋੜ ਪੈਂਦੀ ਆ। ਹੁਣ ਨਹੀਂ, ਜੇ 2 ਮਹੀਨੇ ਬਾਅਦ ਚ ਵੀ ਤਾਂ ਵੀ ਅਸੀਂ ਹਾਜ਼ਰ ਹਾਂ ਜੀ।
ਬਿਲਕੁਲ ਠੀਕ।
ਬੰਨ ਪੱਕਾ ਹੋ ਜਾਊਗਾ।
ਬੰਨ ਇਹਨੂੰ ਪ੍ਰੋਪਰ ਤਰੀਕੇ ਨਾਲ ਪੱਕਾ ਕਰਾਂਗੇ ਆਪਾਂ ਜਿੱਥੇ ਪ੍ਰਸ਼ਾਸਨ ਦਾ
ਐਕਚੁਅਲੀ ਪੱਥਰ
ਜਿਹੜਾ ਤੌਖਲਾ ਇਹਨਾਂ ਦਾ ਦੂਰ ਹੋ ਗਿਆ ਜੀ। ਬਸ
ਅੱਜ ਤੋਂ 5 ਸਾਲ ਪਹਿਲਾਂ ਪੱਥਰਾਂ ਨਾਲ ਨਾ ਜਾਲ ਬੰਨਦੇ ਸੀ ਸਰਪੰਚ ਸਾਬਕਾ ਸਰਪੰਚ।
ਇੱਕ ਵਾਰੀ ਸੀਜ਼ਨ ਮਤਲਬ ਫਲੱਡ ਵਾਲਾ, ਉਸ ਤੋਂ ਬਾਅਦ ਆਪਾਂ ਪੱਥਰਾਂ ਵਾਲਾ ਹੀ ਕੰਮ।
ਹਾਂ, ਜ਼ਰੂਰੀ ਕਰਿਓ ਸਰ।
ਉਹੀ ਕਰਨਾ, ਉਹਦੇ ਨਾਲ ਹੀ ਪੱਕਾ ਬਚਾਓ। ਠੀਕ ਹੈ, ਮੈਂ ਕਰਾ ਮੈਂ ਬਹੁਤ ਧੰਨਵਾਦ ਕਰਨਾ ਜੀ ਜਿਹੜਾ ਤੁਸੀਂ ਰਾਜੀ ਹੋਏ ਹੋ ਇਸ ਚੀਜ਼ ਦੇ ਲਈ, ਤੇ ਜੋ ਤੁਹਾਡੀ ਮੰਗ ਹੈਗੀ ਹੈ ਉਹ ਮੈਂ ਕਰਵਾ
ਇਹਨੂੰ ਆਰਜੀ ਤੌਰ ਤੇ ਆਪਾਂ
ਇੱਕ ਬੇਨਤੀ ਬਸ ਅੱਜ ਕੱਲ ਹੋ ਜਾਊਗਾ।
ਜਿਹੜਾ ਫਸਲ ਦਾ ਉਹ ਤੁਰੰਤ ਕਰਾ ਦਿਓ, ਬਾਅਦ ਚ ਹੋ ਜਾਊਗਾ।
ਬਾਕੀ ਬਸ ਠੀਕ ਹੈ, ਧੰਨਵਾਦ ਜੀ। ਬਸ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਬੁਰਜ ਟਹਿਲ ਦਾਸ, ਜ਼ਿਲ੍ਹਾ ਨਵਾਂਸ਼ਹਿਰ ਖੜੇ ਹਾਂ ਇਸ ਵੇਲੇ। ਇੱਥੇ ਰਾਤ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਤੇ ਜਿਹਦੇ ਵਿੱਚ ਪ੍ਰਸ਼ਾਸਨ ਨੇ ਕੋਈ ਵੀ ਸਾਥ ਨਹੀਂ ਦਿੱਤਾ ਹੈਗਾ। ਜਦੋਂ ਰਾਤ ਨੂੰ ਬੰਨ੍ਹ ਤੇ ਪ੍ਰੋਬਲਮ ਆਈ, ਪ੍ਰਸ਼ਾਸਨ ਆਪਣੀਆਂ ਗੱਡੀਆਂ ਲੈ ਕੇ ਭੱਜ ਗਿਆ ਆ। ਇਸ ਕਰਕੇ ਅਸੀਂ ਪਿੰਡ ਵਾਸੀਆਂ ਨੂੰ ਤੇ ਆਪਣੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਉਹ ਆਪਣੇ ਥੈਲੇ ਲੈ ਕੇ ਪਹੁੰਚਣ। ਇੱਥੇ ਪਬਲਿਕ ਦੀ ਲੋੜ ਆ, ਬੰਦਿਆਂ ਦੀ ਬਹੁਤ ਜ਼ਿਆਦਾ ਲੋੜ ਆ, ਇੱਥੇ ਆਉਣ, ਸਾਥ ਦੇਣ ਕਿ ਜਿਹੜਾ ਅੱਗੇ ਆਪਾਂ ਨੁਕਸਾਨ ਹੋਣ ਤੋਂ ਬਚ ਸਕੀਏ ਜੀ।
ਕਿੰਨਾ ਕੁ ਜਿਹੜਾ ਪਾੜ, ਕਿੰਨਾ ਕੁ ਪਾੜ ਪਿਆ?
ਇਹ ਘੱਟੋ ਘੱਟ ਜੀ 3.5 4 ਖੇਤਾਂ ਦਾ ਪਾੜ ਆ ਜੀ।
ਇਹ ਜੀ ਸ਼ੈਕ ਬੰਨ ਲਾਣ ਲੱਗੇ ਆ।
ਪ੍ਰਸ਼ਾਸਨ ਕਹਿੰਦਾ ਸੀਗਾ ਕਿ ਅਸੀਂ ਆਪਣਾ ਬੰਨ ਲਾ ਦੇਣਾ ਸਾਈਡ ਤੋਂ, ਲੇਕਿਨ ਉਸ ਤੋਂ ਖੇਤ ਜਿੰਨੇ ਵੀ ਖੇਤ ਵਾਲੇ ਇੱਥੇ ਉਹਨਾਂ ਨੇ ਰੋਕ ਦਿੱਤਾ ਆ ਕਿ ਅਸੀਂ ਉੱਥੇ ਬੰਨ ਨਹੀਂ ਲਾਣ ਦੇਣਾ ਹੈਗਾ। ਹੁਣ ਦੇਖਦੇ ਆ ਜੀ, ਉਹ ਕਹਿੰਦੇ ਵੀ ਉਹ ਬੰਨ ਨੂੰ ਉੱਚਾ ਕਰਦੇ ਆ, ਬਾਕੀ ਦੇਖੋ ਕਾਮਯਾਬ ਹੁੰਦਾ ਜਾਂ ਨਹੀਂ ਹੁੰਦਾ, ਲੇਕਿਨ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਢਿੱਲ ਆ ਜੀ ਇੱਥੇ। ਪ੍ਰਸ਼ਾਸਨ ਕੰਮ ਹੀ ਨਹੀਂ ਕਰਦਾ ਹੈਗਾ। ਉਹ ਆਉਂਦੇ ਆ, ਗੋਲੀਆਂ ਦੇ ਕੇ ਚੱਲ ਜਾਂਦੇ ਆ, ਲੇਕਿਨ ਕੋਈ ਵੀ ਉਹਨਾਂ ਦੀ ਸਪੋਰਟ ਨਹੀਂ ਹੈਗੀ ਪ੍ਰਸ਼ਾਸਨ ਦੀ।
ਕਿੰਨੇ ਕੁ ਵਜੇ ਇਹ ਘਟਨਾ ਜਿਹੜੀ ਵਾਪਰੀ?
ਸਰ, ਰਾਤ ਹੈ 1:30 ਵਜੇ ਦੇ ਲਗਭਗ ਹੋਈ ਹੈ ਇਹ ਕੰਮ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਖੜਿਆ ਇੱਥੇ ਹੀ ਰਾਤ ਨੂੰ।
ਇੱਥੇ ਸਿਰਫ ਜੋ ਇਲਾਕੇ ਦੇ ਜੋ ਪਿੰਡ ਦੇ
ਇਲਾਕੇ ਦੇ
ਸਰ, ਇਲਾਕਾ ਜਿੰਨੇ ਵੀ ਆਲੇ ਦੁਆਲੇ ਪਿੰਡ ਆ ਸਾਰੇ ਉਹ ਉਹਨਾਂ ਨੇ ਸਪੋਰਟ ਕੀਤੀ ਆਪਣੀ ਜੀ, ਉਹਨਾਂ ਨੇ ਸਪੋਰਟ ਕੀਤੀ ਆ, ਪ੍ਰਸ਼ਾਸਨ ਕੋਈ ਨਹੀਂ ਆਇਆ ਜੀ ਹੈਗਾ।
ਇਸ ਟਾਈਮ ਤੁਸੀਂ ਬੁਰਜ ਟਹਿਲ ਦਾਸ ਬੰਨ ਤੇ ਖੜੇ ਆ, ਕੀ ਪੋਜੀਸ਼ਨ ਹੈ ਜਿਹੜਾ ਪਾੜ ਪਿਆ ਜੀ?
ਜਿਹੜਾ ਜੀ ਬੰਨ ਜਿਹੜਾ ਹੈਗਾ ਇੱਥੇ ਬੁਰਜ ਟਹਿਲ ਦਾਸ ਦੇ ਵਿੱਚ, ਉਹਦਾ ਇਰੋਜਨ ਹੋਇਆ ਹੈਗਾ ਕੁਝ ਕੁਝ ਥਾਵਾਂ ਦੇ ਉੱਤੇ, ਪਰ ਕਿਉਂਕਿ ਪਿਛਲੇ ਪਾਸੇ ਜਿਹੜਾ ਜ਼ਮੀਨ ਦਾ ਪੱਧਰ ਹੈਗਾ ਉਹ ਪਾਣੀ ਦੇ ਪੱਧਰ ਨਾਲੋਂ ਉੱਚਾ ਹੈਗਾ, ਸੋ ਇਸ ਕਰਕੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ ਕਿਸੇ ਤਰੀਕੇ ਦੀ ਵੀ। ਪਾਣੀ ਜਿਹੜਾ ਹੈਗਾ ਅੰਦਰ ਕੋਈ ਪੂਰੇ ਤੇਜ਼ ਪ੍ਰਵਾਹ ਦੇ ਨਾਲ ਅੰਦਰ ਨਹੀਂ ਜਾ ਰਿਹਾ ਹੈਗਾ। ਸਿਰਫ ਔਰ ਸਿਰਫ ਜਿਹੜੀ ਕਿ ਮਾਲਕੀ ਵਾਲੀ ਜ਼ਮੀਨਾਂ ਨੇ, ਕੁਝ ਫਸਲ ਵਾਲੀ ਜ਼ਮੀਨਾਂ ਨੇ, ਉਹਨਾਂ ਦੇ ਨਾਲ ਪਾਣੀ ਦਾ ਜਿਹੜਾ ਹੈਗਾ ਸਿੱਧਾ ਸੰਪਰਕ ਹੋਇਆ ਹੈਗਾ, ਬਟ ਪਾਣੀ ਨੇ ਕੋਈ ਜ਼ਮੀਨ ਦੇ ਅੰਦਰ ਕਿਸੇ ਤਰੀਕੇ ਦੀ ਵੀ ਐਂਟਰੀ ਨਹੀਂ ਲਈ ਹੈਗੀ। ਸੋ ਚੀਜ਼ਾਂ ਨੂੰ ਆਪਾਂ ਜਿਹੜਾ ਹੈਗਾ ਅਸੀਂ ਸਟੇਜ ਦੇ ਉੱਤੇ ਸਟੇਬਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੰਡ ਦੇ ਜਿਹੜੇ ਲੋਕੀ ਹੈਗੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ, ਨਾਲ ਜਿਨ੍ਹਾਂ ਦੀ ਜ਼ਮੀਨਾਂ ਲੱਗਦੀਆਂ ਨੇ ਉਹਨਾਂ ਦੀ ਰਜ਼ਾਮੰਦੀ ਲੈ ਕੇ ਅਸੀਂ ਇੱਥੇ ਜੋ ਵੀ ਇਸ ਚੀਜ਼ ਦੀ ਰੋਕਥਾਮ ਵਾਸਤੇ ਕੰਮ ਕਰਨੇ ਹੈਗੇ ਨੇ ਉਹ ਆਪਾਂ ਕਰ ਰਹੇ ਹੈਗੇ।
ਸਰ, ਜਿਹੜੇ ਮਾਲਕ ਹੈ ਉਹਨਾਂ ਨੂੰ ਥੋੜਾ ਇਸ ਗੱਲ ਦਾ ਇਤਰਾਜ਼ ਹੈ ਕਿ ਬਾਅਦ ਵਿੱਚ ਮੁਆਵਜ਼ੇ ਦੀ ਬੜੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ।
ਹੁਣੇ ਜੀ ਮੇਰੇ ਕੋਲ ਆਏ ਸੀਗੇ, ਗੱਲ ਕਰਕੇ ਗਏ ਹੈਗੇ ਨੇ। ਉਹਦੇ ਵਿੱਚ ਜਿੰਨੀ ਵੀ ਜਗ੍ਹਾ ਉਹਨਾਂ ਦੀ ਆਪਾਂ ਵਰਤਾਂਗੇ, ਉਹਦੇ ਵਿੱਚ ਜੋ ਫਸਲ ਹੈਗੀ ਹੈ ਉਹਦੇ ਮੁਆਵਜ਼ੇ ਦੀ ਗੱਲ ਕਰ ਰਹੇ ਸੀਗੀ, ਉਹ ਅਸੀਂ ਟੇਕ ਅਪ ਕਰਾਂਗੇ ਜੀ, ਉਹਦੇ ਵਿੱਚ ਕੋਈ ਇਸ਼ੂ ਨਹੀਂ।